ਤੇ ਜੋ ਹਾਲਾਤ ਬਣੇ ਸੀ ਬਿੱਟੂ ਜੀ ਲਈ ਇਲੈਕਸ਼ਨ 'ਚ, ਉੱਧਰ ਜਾ ਕੇ ਸੁਧਰ ਨਹੀਂ ਜਾਣੇ। ਤੇ ਇੱਕ ਗੱਲ ਹੋਰ ਕਹਿ ਦਿਆਂ, ਜਿਹੜੀ ਮਰਜ਼ੀ ਪਾਰਟੀ 'ਚ ਚਲੇ ਜਾਓ, ਸਾਥੀ ਨਜ਼ਰ ਨਹੀਂ ਆਣੇ। ਉੱਥੇ ਵਰਕਰ ਤੇ ਨਜ਼ਰ ਆ ਜਾਣਗੇ, ਨਵੇਂ ਨਵੇਂ ਚਿਹਰੇ ਤੇ ਨਜ਼ਰ ਆ ਜਾਣਗੇ, ਪਰ ਉੱਥੇ ਆਸ਼ੂ, ਸੰਜੇ ਤਲਵਾੜ, ਵੈਦ, ਈਸ਼ਵਰਜੋਤ ਚੀਮਾ, ਪਾਂਡੇ ਡਾਬਰ ਨਹੀਂ ਲੱਭਣੇ ਉਹਨੂੰ। ਉੱਥੇ ਇਹੋ ਜਿਹੇ ਬੰਦੇ ਨਹੀਂ ਲੱਭਣੇ ਜਿਹੜੇ ਉਹਦੇ ਲਈ ਮਰ ਮਿਟਣ ਨੂੰ ਹਮੇਸ਼ਾ ਤਿਆਰ ਸੀ, ਅੰਦਰ ਜਾਣ ਨੂੰ ਹਮੇਸ਼ਾ ਤਿਆਰ ਸੀ। ਮੇਰਾ ਦੋਸਤ ਹੈ ਜੀ, ਮੈਂ ਉਹਦੇ 'ਚ ਕੀ ਕਮਜ਼ੋਰੀਆਂ ਕੀ ਨਹੀਂ, ਇਹ ਕਾਹਨੂੰ ਕਹਿਣਾ ਹੀ ਹੈ, ਜੱਚਦਿਆ ਹੀ ਨਹੀਂ ਮੇਰੇ ਮੂੰਹੋਂ ਕੋਈ ਗੱਲਾਂ, ਇਹ ਉਹ ਦੇਖਣ ਕੀ ਕਹਿਣਾ। ਪਰ ਹਾਂ, ਉਹ ਪਾਰਟੀ ਛੱਡ ਕੇ ਗਿਆ, ਚਾਹੇ ਇਸੇ ਹੀ ਜਗ੍ਹਾ ਤੋਂ ਦੂਸਰੀ ਪਾਰਟੀ ਤੋਂ ਲੜੇ, ਲੁਧਿਆਣੇ ਤੋਂ ਆ ਕੇ, ਅਸੀਂ ਪੂਰੇ ਤਨਦੇਹੀ ਨਾਲ ਆਪਣੀ ਪਾਰਟੀ ਨਾਲ ਖੜਾਂਗੇ ਔਰ ਆਪਣੇ ਕੈਂਡੀਡੇਟ ਨੂੰ ਜਿਤਾਵਾਂਗੇ।
ਰਾਜਨੀਤੀ ਸਮੀਕਰਨਾਂ ਦਾ ਖੇੜਾ ਤੇ ਪੰਜਾਬ ਦੀ ਰਾਜਨੀਤੀ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਲਗਾਤਾਰ ਬਦਲਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਦੇ ਵੱਡੇ ਲੀਡਰ ਲਗਾਤਾਰ ਕਾਂਗਰਸ ਛੱਡ ਕੇ ਦੂਜੀ ਪਾਰਟੀਆਂ ਦਾ ਰੁਖ ਕਰ ਰਹੇ ਨੇ। ਰਾਜਕੁਮਾਰ ਚੱਬੇਵਾਲ ਤੋਂ ਬਾਅਦ sitting M P Ravneet Bittu Bhajpa join ਕਰ ਲੈਂਦੇ ਨੇ। ਕਾਂਗਰਸ ਇਸ ਨੂੰ ਕਿਸ ਤਰ੍ਹਾਂ ਦੇਖਦੀ ਹੈ, ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ। ਆਸ਼ੂ ਜੀ, ਰਾਜਕੁਮਾਰ ਚੱਬੇਵਾਲ ਜਾਂਦੇ ਨੇ, ਕਾਫੀ ਰੌਲਾ ਪੈਂਦਾ ਵਾ। ਹੁਣ ਰਵਨੀਤ ਬਿੱਟੂ ਤਿੰਨ ਵਾਰ ਦੇ ਸਿਟਿੰਗ ਐਮਪੀ, ਕਾਂਗਰਸ ਦੇ ਨਾਲ ਕਈ ਪੀੜ੍ਹੀਆਂ ਤੋਂ ਜੁੜਿਆ ਹੋਇਆ ਪਰਿਵਾਰ ਕਾਂਗਰਸ ਛੱਡ ਕੇ ਬੀਜੇਪੀ ਦਾ ਰੁਖ ਕਰਦਾ ਵਾ, ਕਿਸ ਤਰ੍ਹਾਂ ਦੇਖਦੇ ਹੋ?
ਇੱਕ ਪਰਿਵਾਰ ਤਾਂ ਨਹੀਂ ਗਿਆ, ਮੈਂ ਸੱਚੀ ਗੱਲ ਦੱਸਾਂ, ਉਸ ਪਰਿਵਾਰ ਦਾ ਇੱਕ ਮੈਂਬਰ ਚਲਾ ਗਿਆ। ਸਰਦਾਰ ਬੇਅੰਤ ਸਿੰਘ ਦੀ ਜੇ ਗੱਲ ਕਰੀਏ ਤਾਂ ਉਹਨਾਂ ਵਾਸਤੇ ਕਾਂਗਰਸ ਪਰਿਵਾਰ ਪਰਿਵਾਰ ਸੀ। ਫਿਰ ਜੇ ਇੰਡੀਵਿਜੂਅਲੀ ਝੱਜ ਪਰਿਵਾਰ ਦੀ ਵੀ ਗੱਲ ਕਰੀਏ ਤੇ ਉਹਨਾਂ ਵਿੱਚੋਂ ਬਿੱਟੂ ਸਾਹਿਬ ਹੀ ਗਏ ਹੈ। ਗੁਰਕੀਰਤ ਜੀ, ਸਰਦਾਰ ਤੇਜ ਪ੍ਰਕਾਸ਼ ਜੀ, ਅੱਜ ਮੇਰਾ ਖਿਆਲ ਜਿੰਨੇ ਇੱਕ ਕਾਂਗਰਸ ਪਾਰਟੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦਾ, ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਠੱਗਿਆ ਮਹਿਸੂਸ ਕਰਦੇ ਹੋਣਗੇ। ਇਹ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਵੀ ਜਿਸ ਤਰੀਕੇ ਦਾ ਉਹ ਡਿਸੀਜਨ ਉਹਨਾਂ ਨੇ ਲਿੱਤਾ ਬਿੱਟੂ ਜੀ ਨੇ, ਜਦੋਂ ਸਾਰੀਆਂ ਚੀਜ਼ਾਂ ਉਹਨਾਂ ਦੇ ਹੱਕ 'ਚ, ਵਰਕਰ ਉਹਨਾਂ ਦੇ ਨਾਲ, ਹਲਕਾ ਇੰਚਾਰਜ ਉਹਨਾਂ ਦੇ ਨਾਲ, ਸਾਰੇ ਉਹਨਾਂ ਦੇ ਲਈ ਮਿਹਨਤ ਕਰਨ ਨੂੰ ਤਿਆਰ, ਤੇ ਉਹ ਆਪ ਇਕੱਲੇ ਆਪਣਾ ਡਿਸੀਜਨ ਬਗੈਰ ਕਿਸੇ ਨਾਲ ਡਿਸਕਸ ਕਰੇ ਲੈ ਕੇ ਦੂਸਰੀ ਪਾਰਟੀ 'ਚ ਚਲੇ ਜਾਂਦੇ ਆ। ਔਰ ਇੱਕ ਦਿਨ ਪਹਿਲਾਂ ਤਾਂ ਹੀ ਕਿਸੇ ਨੂੰ ਦੱਸਦੇ ਵੀ ਨਹੀਂ, ਹੋਲੀਆਂ ਮਨਾਉਂਦੇ, ਇੱਕ ਦੂਸਰੇ ਨੂੰ ਵਧਾਈਆਂ ਦਿੰਦੇ, ਤੇ ਹੋਲੀ ਤੋਂ ਅਗਲੇ ਦਿਨ ਉੱਥੇ ਜਾ ਕੇ ਪਰਨਾ ਪਾ ਲੈਂਦੇ ਆ ਬੀਜੇਪੀ ਦਾ ਤੇ ਆਪਣੇ ਆਪ ਨੂੰ ਬੀਜੇਪੀ ਦਾ ਕਾਰਜਕਰਤਾ ਬਣਾ ਲੈਂਦੇ ਆ। ਤੇ ਇਹ ਇਸ ਤੋਂ ਮੰਦਭਾਗਾ ਕੀ ਹੋ ਸਕਦਾ? ਉਹੀ ਵਰਕਰ ਜਿਹੜਾ ਉਹਨਾਂ ਪਿੱਛੇ ਐਤਕੀ ਤਾਂ ਹੁਣ ਤਾਂ ਮੈਂ ਤੁਹਾਨੂੰ ਕਲੀਅਰਲੀ ਦੱਸ ਦੇਣਾ ਵੀ ਮਜਬੂਰੀ ਦੇ ਵਿੱਚ ਕੰਪੇਨ ਕਰ ਰਿਹਾ ਸੀਗਾ। ਉਹ ਕਹਿ ਰਿਹਾ ਸੀਗਾ ਵੀ ਅਸੀਂ ਕਿਹੜੇ ਮੂੰਹ ਨਾਲ ਜਾਈਏ, ਬਿੱਟੂ ਜੀ ਦੀਆਂ ਕਮਜ਼ੋਰੀਆਂ। ਪਰ ਫਿਰ ਵੀ ਸਮਝਾ ਬੁਝਾ ਕੇ ਬਿੱਟੂ ਜੀ ਨੇ ਵੀ ਕਿਸੇ ਕਿਤੇ ਨਾ ਕਿਤੇ ਉਹਨਾਂ ਨੂੰ ਕਨਵਿੰਸ ਕੀਤਾ, ਅੱਗੇ ਜਾ ਰਹੇ ਸੀਗੇ, ਉਹਨਾਂ ਨੇ ਵੀ ਮਹਿਸੂਸ ਕੀਤਾ ਵੀ ਸਾਡੇ ਨਾਲ ਐਡਾ ਵੱਡਾ ਧੋਖਾ ਯਾਰ।
ਕਿਤੇ ਇੱਕ ਇਹੀ ਮਜਬੂਰੀਆਂ ਬੀਜੇਪੀ ਜੁਆਇਨ ਕਰਨ ਦਾ ਕਾਰਨ ਬਣੀਆਂ ਜਾਂ ਬੀਜੇਪੀ ਨਾਲ ਨੇੜਤਾ ਸੀਗੀ? ਜਿਸ ਤਰ੍ਹਾਂ ਉਹਨਾਂ ਨੇ ਕੱਲ੍ਹ ਸੰਬੋਧਨ ਵਿੱਚ ਕਿਹਾ ਵੀ ਕਿ ਅਮਿਤ ਸ਼ਾਹ ਦੇ ਨਾਲ ਪਿਛਲੇ ਦਸ ਸਾਲਾਂ ਤੋਂ ਕਾਫੀ ਨੇੜਤਾ ਵਾ, ਬਹੁਤ ਪਿਆਰ ਆ, ਉਹ ਕਾਰਨ ਬਣਿਆ। ਕੀ ਲੱਗਦਾ ਕਾਰਨ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਲਗਾਤਾਰ ਟਿਕਟ ਦੇ ਦਾਅਵੇਦਾਰ ਸੀ, ਪ੍ਰਚਾਰ ਵੀ ਚੱਲ ਰਿਹਾ ਸੀ, ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ ਸੀ, ਅਚਾਨਕ ਬੀਜੇਪੀ ਜੁਆਇਨ ਕਰ ਗਏ।
ਹਾਂ, ਇਹ ਬਿਹਤਰ ਤਾਂ ਉਹੀ ਦੱਸ ਸਕਦੇ ਨੇ, ਪਰ ਮੈਂ ਆਪਣੇ ਲੈਵਲ 'ਤੇ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰ ਸਕਦਾ ਉਹ ਇਹੀ ਕਰ ਸਕਦਾ ਬਈ ਨੇੜਤਾ ਹਰੇਕ ਦੀ ਹਰੇਕ ਨਾਲ ਹੋ ਸਕਦੀ ਹੈ, ਕੋਈ ਕਿਸੇ ਨਾਲ ਦੁਸ਼ਮਣੀ ਤਾਂ ਲੈ ਕੇ ਨਹੀਂ ਚੱਲਿਆ ਵਿਆ। ਜਦੋਂ ਕਿਤੇ ਬੈਠਦੇ ਆ ਕਿਸੇ ਵਿਆਹ, ਕਿਸੇ ਪ੍ਰੋਗਰਾਮ 'ਚ, ਕਿਸੇ ਸ਼ਾਦੀ 'ਚ, ਕਿਸੇ ਮੀਟਿੰਗ 'ਚ, ਤਾਂ ਸਾਰੇ ਇੱਕ ਦੂਸਰੇ ਨੂੰ ਐਕਨੋਲੇਜ ਕਰਦੇ ਆ। ਹਰੇਕ ਦੀ ਆਪਦੀ ਆਈਡੀਓਲੋਜੀਕਲੀ ਹਰੇਕ ਇਸ਼ੂਜ਼ ਨੂੰ ਲੈਣਾ, ਉਹਨਾਂ ਦਾ ਨਜ਼ਰੀਆ ਅਲੱਗ-ਅਲੱਗ ਹੋ ਸਕਦਾ, ਕਿਸੇ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਰਹਿੰਦੀ। ਪਰ ਇਹ ਦੋਸਤੀ ਦਾ ਇਹ ਮਤਲਬ ਥੋੜ੍ਹੀ ਆ ਵੀ ਜਿੱਥੇ ਅਸੀਂ ਖੜ੍ਹੇ ਹਾਂ, ਜਿਹੜੀ ਸੰਸਥਾ 'ਚ ਖੜ੍ਹੇ ਹਾਂ, ਜਿਹੜੀ ਸੰਸਥਾ ਨੇ ਇੰਨਾ ਮਾਣ ਸਤਿਕਾਰ ਦਿੱਤਾ, ਤਿੰਨ ਤਿੰਨ ਪੀੜ੍ਹੀਆਂ 'ਚ ਤੁਹਾਨੂੰ ਰੈਕਗਨੀਸ਼ਨ ਦਿੱਤੀ, ਉਸ ਸੰਸਥਾ ਨੂੰ, ਉਸ ਪਾਰਟੀ ਨੂੰ ਤੁਸੀਂ ਧਰੋਹ ਕਰ ਦਿਓ, ਇਹ ਕਦੀ ਨਹੀਂ ਹੁੰਦਾ।
ਦੋਸਤੀ ਤੁਹਾਡੇ ਨਾਲ ਵੀ ਸੀਗੀ ਕਾਫੀ, ਲੁਧਿਆਣਾ ਦੇ ਵਿੱਚ ਜਿਹੜਾ ਚਰਚਾ ਵੀ ਚੱਲਦੀ ਰਹੀ ਆ। ਹੁਣ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬੀਜੇਪੀ ਜੁਆਇਨ ਕਰ ਰਿਹਾ, ਕਿ ਉਹਨਾਂ ਨੇ ਕਿਹਾ ਕਿ ਲੁਧਿਆਣਾ ਤੋਂ ਲੜਾਂਗੇ, ਤਾਂ ਹੁਣ ਜਿੱਥੇ ਮੰਚ ਸਾਂਝੇ ਹੁੰਦੇ ਹੋਏ ਨਜ਼ਰ ਆਉਂਦੇ ਸੀਗੇ, ਹੁਣ ਮੰਚ ਆਹਮਣੇ ਸਾਹਮਣੇ ਹੋਣਗੇ, ਕਿਸ ਤਰ੍ਹਾਂ ਦੇਖਦੇ ਹੋ?
ਬੜੀ ਸਹੀ ਗੱਲ ਹੈ ਤੁਸੀਂ ਪੁੱਛਿਆ। ਦੋਸਤੀ ਰਹੇਗੀ, ਦੋਸਤ ਮੇਰੇ ਵੱਲੋਂ ਹਮੇਸ਼ਾ ਦੋਸਤੀ ਰਹੇਗੀ, ਉਹਨੂੰ ਨਿੱਘ ਹੀ ਮਿਲੂਗਾ। ਪਰ ਜਿੱਥੋਂ ਤਾਈਂ ਪਾਰਟੀ ਦਾ ਇਲੈਕਸ਼ਨ ਦਾ ਸੰਬੰਧ ਆ, ਮਿੱਤਰ ਅਸੀਂ ਬਿਲਕੁਲ ਸਾਹਮਣੇ ਆਵਾਂਗੇ, ਖੁੱਲ੍ਹ ਕੇ ਆਵਾਂਗੇ, ਆਪਣੀ ਪਾਰਟੀ ਨੂੰ ਜਿਤਾਵਾਂਗੇ, ਉਸ ਪਾਰਟੀ ਨੂੰ ਜਿਹਨੂੰ ਤੂੰ ਧਰੋਹ ਕਰਕੇ ਗਿਆ। ਤੂੰ ਜਿੰਨਾ ਕਿਹੜੇ ਕਾਰਨਾਂ ਕਰਕੇ ਗਿਆ ਮੈਂ ਨਹੀਂ ਤੇਰੇ ਤੋਂ ਪੁੱਛਣੇ ਚਾਹੁੰਦਾ। ਮੈਂ ਤਾਂ ਉਹਨੂੰ ਇਹ ਸੁਨੇਹਾ ਜ਼ਰੂਰ ਦੇਵਾਂਗਾ ਵੀ ਜਿੱਥੇ ਵੀ ਤੂੰ ਹੈ, ਜਿਹੜੀ ਮਨਸ਼ਾ ਨਾਲ ਗਿਆ, ਰੱਬ ਤੈਨੂੰ ਤਰੱਕੀਆਂ ਦੇਵੇ, ਤੂੰ ਆਪਣੇ ਫੀਲਡ 'ਚ ਵਧੇ ਫੁੱਲੇ, ਸਾਡੀ ਇਹੀ ਹਮੇਸ਼ਾ ਮਨਸ਼ਾ ਰਹੇਗੀ। ਪਰ ਅਸੀਂ ਆਪਣਾ ਕਿਰਦਾਰ ਨਿਭਾਵਾਂਗੇ ਜ਼ਰੂਰ। ਜਿੱਥੇ ਵੀ ਜਿਹੜੇ ਵੀ ਪਲੇਟਫਾਰਮ 'ਤੇ ਪਾਰਟੀ ਲਈ ਕੰਪੇਨ ਕਰਨ ਨੂੰ ਕਿਹਾ ਜਾਏਗਾ, ਕੰਪੇਨ ਕਰਾਂਗੇ। ਜਿਹੜਾ ਕੈਂਡੀਡੇਟ ਦੇਵੇਗਾ ਉਸ ਕੈਂਡੀਡੇਟ ਦੀ ਡਟ ਕੇ ਮਦਦ ਕਰਾਂਗੇ। ਅਤੇ ਜੋ ਹਾਲਾਤ ਬਣੇ ਸੀ ਬਿੱਟੂ ਜੀ ਲਈ ਇਲੈਕਸ਼ਨ 'ਚ, ਉੱਧਰ ਜਾ ਕੇ ਸੁਧਰ ਨਹੀਂ ਜਾਣੇ। ਅਤੇ ਇੱਕ ਗੱਲ ਹੋਰ ਕਹਿ ਦਿਆਂ, ਜਿਹੜੀ ਮਰਜ਼ੀ ਪਾਰਟੀ 'ਚ ਚਲੇ ਜਾਓ, ਸਾਥੀ ਨਜ਼ਰ ਨਹੀਂ ਆਣੇ। ਉੱਥੇ ਵਰਕਰ ਤੇ ਨਜ਼ਰ ਆ ਜਾਣਗੇ, ਨਵੇਂ ਨਵੇਂ ਚਿਹਰੇ ਤੇ ਨਜ਼ਰ ਆ ਜਾਣਗੇ, ਪਰ ਉੱਥੇ ਆਸ਼ੂ, ਸੰਜੇ ਤਲਵਾੜ, ਵੈਦ, ਈਸ਼ਵਰਜੋਤ ਚੀਮਾ, ਪਾਂਡੇ ਡਾਬਰ ਨਹੀਂ ਲੱਭਣੇ ਉਹਨੂੰ। ਉੱਥੇ ਇਹੋ ਜਿਹੇ ਬੰਦੇ ਨਹੀਂ ਲੱਭਣੇ ਜਿਹੜੇ ਉਹਦੇ ਲਈ ਮਰ ਮਿਟਣ ਨੂੰ ਹਮੇਸ਼ਾ ਤਿਆਰ ਸੀ, ਅੰਦਰ ਜਾਣ ਨੂੰ ਹਮੇਸ਼ਾ ਤਿਆਰ ਸੀ।
ਜਜ਼ਬੇ ਵਾਲੇ ਸਾਥੀ ਨਹੀਂ ਮਿਲਣੇ, ਕਹਿੰਦਾ ਉਹਦਾ
ਸਾਥੀ ਨਹੀਂ ਮਿਲਣੇ, ਸਾਥੀ ਨਹੀਂ ਮਿਲਣੇ, ਇਹ ਗੱਲ ਪੱਕੀ ਹੈ। ਤੇ ਉਹ ਸਾਥੀ ਅੱਜ ਇਕੱਠੇ ਹੋ ਕੇ ਬੈਠਣਗੇ ਵੀ ਤੇ ਆਪਣਾ ਫਿਊਚਰ ਕੋਰਸ ਡਿਸਾਈਡ ਵੀ ਕਰਨਗੇ। ਜੋ ਹਾਈ ਕਮਾਂਡ ਗੱਲਬਾਤ ਸਾਡੇ ਨਾਲ ਕਰੇਗੀ ਉਹਦੇ ਮੁਤਾਬਕ ਅੱਗੇ ਕੀ ਬਣਨਾ ਫਿਊਚਰ ਕੱਲ੍ਹ ਦੇ ਸ਼ਾਮ ਦੇ ਬੈਠੇ ਵਰਕਰਾਂ ਦੇ ਵਿੱਚ ਬੈਠੇ ਹਾਂ, ਉਹਨਾਂ ਦੀ ਗੱਲਬਾਤ ਸੁਣ ਰਹੇ ਹਾਂ। ਇੱਕ ਝਟਕੇ ਤੋਂ ਬਾਅਦ ਅੱਜ ਵਰਕਰ ਉੱਭਰ ਕੇ ਦੁਬਾਰਾ ਐਨ ਪੱਬਾ ਭਾਰ ਹੋ ਗਿਆ ਬਈ ਹੁਣ ਸਵਾਦ ਆਊਗਾ, ਕੈਂਡੀਡੇਟ ਤੁਸੀਂ ਲਿਆਓ ਤੇ ਉਸ ਤੋਂ ਬਾਅਦ ਫਿਰ ਦੇਖਿਓ ਜ਼ਮਾਨਤਾਂ ਨਾ ਜ਼ਬਤ ਕਰਾਈਏ।
ਕਿੰਨਾ ਕੁ ਦੇਖਦੇ ਹੋ, ਕਿੰਨਾ ਕੁ ਨੁਕਸਾਨ ਕਿੰਨਾ ਕੁ ਹੁੰਦਾ? ਕਿਉਂਕਿ ਪਿਛਲੇ ਦਿਨਾਂ ਜਦੋਂ ਰਾਜਵਾ ਰਾਜਕੁਮਾਰ ਚੱਬੇਵਾਲ ਗਏ ਸੀ, ਉਦੋਂ ਤੁਸੀਂ ਕਿਹਾ ਕਿ ਕਾਂਗਰਸ ਨਰਸਰੀ ਆ, ਕਾਂਗਰਸ ਦੇ ਵਿੱਚ ਲੀਡਰਾਂ ਦੀ ਕਮੀ ਨਹੀਂ ਆ। ਤਾਂ ਲਗਾਤਾਰ ਜਿਹੜਾ ਇਸ ਤਰ੍ਹਾਂ ਦੇ ਝਟਕੇ ਵੱਜਦੇ, ਕਾਂਗਰਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਨੁਕਸਾਨ ਕਾਂਗਰਸ ਨੂੰ, ਲੁਧਿਆਣਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਸ ਗੱਲ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੈ ਬਈ ਕਾਂਗਰਸ ਲੀਡਰਸ਼ਿਪ ਦੀ ਨਰਸਰੀ ਹੈ, ਅਸੀਂ ਲੀਡਰ ਤਿਆਰ ਕਰਦੇ ਹਾਂ, ਪਰ ਬਦਕਿਸਮਤੀ ਹੈ ਕਿਤੇ ਨਾ ਕਿਸੇ ਕਿਤੇ ਨਾ ਕਿਤੇ ਅਸੀਂ ਉਹਨਾਂ 'ਚ ਆਈਡੀਓਲੋਜੀਕਲੀ ਉਹ ਮਜ਼ਬੂਤੀ ਦੇਣ 'ਚ ਕਾਮਯਾਬ ਨਹੀਂ ਰਹਿੰਦੇ, ਜਿਸ ਕਰਕੇ ਉਹ ਚਲੇ ਜਾਂਦੇ।
ਤੇ ਲੱਗਦਾ ਕਿ ਬੀਜ ਉਹਨਾਂ ਕੋ ਮਜ਼ਬੂਤ ਪਾ ਨਹੀਂ ਸਕੇ ਕਿ ਜਿੰਨਾ ਜਿਹੜਾ ਤੋੜ ਨਿਭਾਇਆ ਜਾਵੇ।
ਬੀਜ ਤਾਂ ਇੰਨਾ ਮਜ਼ਬੂਤ ਆ ਵੀ ਦੂਜੇ ਫਟਾਫਟ ਉਹਨੂੰ ਲੈਣ ਨੂੰ ਆ ਜਾਂਦੇ। ਜਿਹੜੀ ਚੀਜ਼ ਮੈਂ ਕਹਿ ਰਿਹਾ ਸੀ ਵੀ ਆਈਡੀਓਲੋਜੀਕਲੀ ਉਨੀ ਮਜ਼ਬੂਤੀ ਨਹੀਂ ਦੇ ਪਾਉਂਦੇ। ਲੀਡਰ ਸੰਘਰਸ਼ ਤੋਂ ਨਿਕਲਦਾ ਹੈ ਤੇ ਜਿਨ੍ਹਾਂ ਨੂੰ ਪਲੇਟ 'ਚ ਬੈਠ ਕੇ ਮਿਲੀਆਂ ਹੋਣ ਆਹ ਲੀਡਰਸ਼ਿਪਾਂ, ਉਹ ਸੰਘਰਸ਼ ਨੂੰ ਕੀ ਜਾਣਨ। ਅੱਜ ਸੰਘਰਸ਼ ਦਾ ਟਾਈਮ ਸੀਗਾ, ਬਿੱਟੂ ਜੀ ਨੇ ਸੰਘਰਸ਼ ਦੀ ਜਗ੍ਹਾ ਆਰਾਮ ਆਪਟ ਕਰਿਆ ਵੀ ਰੂਲਿੰਗ ਪਾਰਟੀ ਹੈ, ਉਹਦੇ ਤੁਹਾਡੇ ਕੋਲ ਸਾਰੇ ਸੋਰਸਿਸ ਵੀ ਮਿਲਣਗੇ ਤੇ ਤੁਸੀਂ ਇਲੈਕਸ਼ਨ ਵੀ ਸੌਖੇ ਲੜ ਲਓਗੇ, ਕੋਈ ਪਰਸੈਪਸ਼ਨ ਨਾਲ ਵੀ ਲੈ ਲਓਗੇ। ਪਰ ਲੋਕ ਬੜੇ ਸਿਆਣੇ, ਜੇ ਉਹਨਾਂ ਨੇ ਪਿਛਲੇ ਬਾਈ ਦੇ ਤਜਰਬੇ ਤੋਂ ਜਿੱਦਾਂ ਉਹਨਾਂ ਨੇ ਵੋਟ ਕਰੀ ਸੀ, ਜੇ ਥੋੜ੍ਹਾ ਜਿਹਾ ਵੀ ਕੋਈ ਸਿੱਖਿਆ ਲਈ ਹੋਊਗੀ ਤਾਂ ਫਿਰ ਮਿੱਤਰ ਵੋਟ ਨਹੀਂ ਪੈਂਦੀ, ਵੋਟ ਤਾਂ ਫਿਰ ਸੰਘਰਸ਼ੀ ਲੀਡਰ ਨੂੰ ਹੀ ਪੈਂਦੀ, ਉਹ ਪਾਰਟੀਆਂ ਤੋਂ ਵੀ ਉੱਪਰ ਉੱਠ ਕੇ ਪੈਂਦੀ ਆ।
ਤਾਂ ਲੱਗਦਾ ਕਿ ਬੀਜੇਪੀ ਇਹ 'ਚ ਬੇਸ਼ੱਕ ਚਲੇ ਗਏ ਨੇ, ਪਰ ਰਾਹ ਔਖੀ ਆ ਪਾਰਲੀਮੈਂਟ ਦੀ ਇਸ ਵਾਰ।
ਹਾਂ, ਪਰ ਉਹ ਸਿਆਣਾ ਹੈ ਜੀ, ਉਹਨੇ ਪਾਰਲੀਮੈਂਟ ਹੀ ਦੇਖੀ ਜਾਂ ਪਾਰਲੀਮੈਂਟ ਤੋਂ ਪਰਾਂ ਉਹਨੂੰ ਕੋਈ ਕੋਈ ਗੱਲਾਂ ਕਹੀਆਂ ਗਈਆਂ ਮੈਨੂੰ ਨਹੀਂ ਪਤਾ। ਅੱਜ ਜਾਣਾ ਆਈਡੀਓਲੋਜੀਕਲੀ ਜਿਹੜਾ ਉਹਦੇ ਪਰਿਵਾਰ ਨਾਲ ਜਾਂ ਉਹਦੇ ਨਾਲ ਦੂਰ ਦੂਰ ਤਾਈਂ ਨੇੜਤਾ ਨਹੀਂ ਹੈ, ਜਿਹਦੇ ਕਰਕੇ ਉਹ ਭੱਜ ਗਿਆ, ਮੈਨੂੰ ਨਹੀਂ ਸਮਝ ਆਉਂਦੀ। ਇੱਧਰ ਕਿਸੇ ਨੇ ਟਿਕਟ ਨਹੀਂ ਕੱਟੀ, ਇੱਧਰ ਕਿਸੇ ਨੇ ਟਿਕਟ ਉਹਦੇ ਅਗੇਂਸਟ ਮੰਗੀ ਨਹੀਂ, ਇੱਕ ਬੰਦਾ ਜਿਹੜਾ ਸਿੰਗਲ ਨਾਮ ਹੈ ਉਹ ਭੱਜ ਜਾਂਦਾ, ਤਾਂ ਫਿਰ ਉਹਦੇ ਮਨ ਦੀ ਕਮਜ਼ੋਰੀ ਤੋਂ ਇਲਾਵਾ ਹੋਰ ਕੀ ਵਿਵੇਕ ਜੀ ਸਮਝ ਸਮਝੀਏ।
ਮੰਗੀ ਨਹੀਂ। ਤਾਂ ਕਿਸ ਤਰ੍ਹਾਂ ਦੇਖਦੇ ਹੋ, ਕੱਲ ਪ੍ਰਤਾਪ ਬਾਜਵਾ ਦਾ ਵੀ ਬਿਆਨ ਆਇਆ, ਕਹਿੰਦੇ ਨੇ ਕਿ ਬਿੱਟੂ ਦੀ ਜਿਹੜੀ ਛਵੀ ਸੀ ਐਂਟੀ ਸਿੱਖ ਸੀਗੀ ਤੇ ਬੀਜੇਪੀ ਨੂੰ ਉਸ ਦਾ ਨੁਕਸਾਨ ਹੋਏਗਾ। ਤੁਹਾਡੇ ਬੜੇ ਨਜ਼ਦੀਕੀ ਰਹੇ ਨੇ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੇਰਾ ਦੋਸਤ ਹੈ ਜੀ, ਮੈਂ ਉਹਦੇ 'ਚ ਕੀ ਕਮਜ਼ੋਰੀਆਂ ਕੀ ਨਹੀਂ, ਇਹ ਕਾਹਨੂੰ ਕਹਿਣਾ ਹੀ ਆ, ਜੱਚਦਿਆ ਹੀ ਨਹੀਂ ਮੇਰੇ ਮੂੰਹੋਂ ਕੋਈ ਗੱਲਾਂ, ਇਹ ਉਹ ਦੇਖਣ ਕੀ ਕਹਿਣਾ। ਪਰ ਹਾਂ, ਉਹ ਪਾਰਟੀ ਛੱਡ ਕੇ ਗਿਆ, ਚਾਹੇ ਇਸੇ ਹੀ ਜਗ੍ਹਾ ਤੋਂ ਦੂਸਰੀ ਪਾਰਟੀ ਤੋਂ ਲੜੇ, ਲੁਧਿਆਣੇ ਤੋਂ ਆ ਕੇ, ਅਸੀਂ ਪੂਰੇ ਤਨਦੇਹੀ ਨਾਲ ਆਪਣੀ ਪਾਰਟੀ ਨਾਲ ਖੜਾਂਗੇ ਔਰ ਆਪਣੇ ਕੈਂਡੀਡੇਟ ਨੂੰ ਜਿਤਾਵਾਂਗੇ।
ਤਾਂ ਤੁਸੀਂ ਕਿਹਾ ਕਿ ਪਾਰਟੀ ਦੇ ਨਾਲ ਖੜਾਂਗੇ, ਪਰ ਚਰਚਾਵਾਂ ਚੱਲ ਰਹੀਆਂ ਕਿ ਤੁਹਾਨੂੰ ਅਗਰ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ, ਕਿਉਂਕਿ ਵੱਡਾ ਚਿਹਰੇ ਦੇ ਤੌਰ ਤੇ ਜ਼ਿੰਮੇਵਾਰੀ, ਕਿਉਂਕਿ ਕਾਂਗਰਸ ਵਾਸਤੇ ਵੀ ਇੱਕ ਸੀਟ ਤੇ ਮਜ਼ਬੂਤੀ ਨਾਲ ਲੜਨਾ ਇੱਕ ਜ਼ਰੂਰੀ ਹੋ ਗਿਆ, ਕਿਉਂਕਿ ਜਦੋਂ ਸਿਟਿੰਗ ਐਮਪੀ ਦੂਜੀ ਪਾਰਟੀ 'ਚ ਚਲੇ ਜਾਂਦਾ। ਕਿਸ ਤਰ੍ਹਾਂ ਦੇਖਦੇ ਹੋ, ਤਿਆਰ ਹੋ ਤੁਸੀਂ?
ਮੈਨੂੰ ਜੋ ਜ਼ਿੰਮੇਵਾਰੀ ਦੇਣਗੇ ਉਸ ਜ਼ਿੰਮੇਵਾਰੀ ਲਈ ਤਿਆਰ ਹਾਂ। ਇੱਕ ਇੱਕ ਗੱਲ ਸਮਝ ਲਿਓ ਬਈ, ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਆਪਣੇ ਆਪ 'ਚ ਆਪਣੇ ਆਪ ਨੂੰ ਐਮਪੀ ਬਣਾ ਕੇ ਲੜਨ ਨੂੰ ਤਿਆਰ ਬੈਠਾ ਹੈ। ਕੋਈ ਕੈਂਡੀਡੇਟ ਵੀ ਆ ਗਿਆ ਸਾਹਮਣੇ, ਜਿਹੜੇ ਮਰਜ਼ੀ ਵੱਡੇ ਚਿਹਰੇ ਆ ਜਾਣ, ਇਸ ਇਸ ਮੌਕੇ ਦੇ ਉੱਤੇ ਜੋ ਹਾਲਾਤ ਬਣੇ ਆ, ਕੱਲ੍ਹ ਤੋਂ ਬਾਅਦ ਲੁਧਿਆਣੇ ਸ਼ਹਿਰ ਦਾ ਵਰਕਰ ਜੂਝ ਜਾਏਗਾ ਇਸ ਸੀਟ ਵਾਸਤੇ। ਜਿਹੜਾ ਜਜ਼ਬਾ ਇਹਨਾਂ ਦੇ ਹੁੰਦਿਆਂ ਮਿਸਿੰਗ ਸੀ ਕਿਤੇ ਨਾ ਕਿਤੇ। ਜਦੋਂ ਫੌਜ ਲੜਨ ਮਰਨ ਲਈ ਤਿਆਰ ਹੋ ਜਾਏ ਨਾ, ਫਿਰ ਉਹ ਕਮਾਂਡਰ ਨੂੰ ਵੀ ਨਹੀਂ ਵੇਖਦੀ, ਉਹ ਆਪ ਹੀ ਕਮਾਂਡਰ ਬਣੀ ਤੁਰ ਜਾਂਦੀ ਹੈ ਅੱਗੇ।
ਤਾਂ ਲੱਗਦਾ ਕਿ ਬਿੱਟੂ ਦੇ ਜਾਣ ਤੋਂ ਬਾਅਦ ਵਰਕਰ ਜਿਹੜਾ ਵਾ ਇਕੱਠਾ ਹੋ ਕੇ ਕਾਂਗਰਸ ਵਾਸਤੇ ਨਿਕਲੇਗਾ ਇੱਕ ਵਾਰ ਫਿਰ?
ਬਿਲਕੁਲ ਨਿਕਲੇਗਾ ਜੀ। ਤੁਸੀਂ ਦੇਖੋਗੇ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਔਰ ਕਾਂਗਰਸ ਦੇ ਵਰਕਰਾਂ ਦੀ ਚੜ੍ਹਤ।
ਤੁਸੀਂ ਤਿਆਰ ਹੋ ਅਗਰ ਪਾਰਟੀ ਫੈਸਲਾ ਦਿੰਦੀ ਹੈ? ਕਿਉਂਕਿ ਚਰਚਾਵਾਂ ਚੱਲ ਰਹੀਆਂ ਵਾ ਕਿ ਤੁਹਾਡੇ ਨਾਮ ਤੇ ਜਿਹੜਾ ਵਾ ਮੋਹਰ ਲੱਗ ਸਕਦੀ ਹੈ।
ਕੋਈ ਸਾਡਾ ਚਰਚਾਵਾਂ ਹਾਲੇ ਲੋਕਲ ਲੈਵਲ ਤੇ ਆ, ਕੀ ਹਾਈ ਕਮਾਂਡ ਸੋਚਦੀ ਹੈ, ਲੋਕਲ ਲੀਡਰਸ ਨਾਲ ਡਿਸਕਸ ਕਰਕੇ ਜੋ ਫੈਸਲਾ ਹੋਏਗਾ ਉਹਨੂੰ ਮੰਨਾਂਗੇ।
ਜੀ ਬਿਲਕੁਲ, ਐਸੀ ਹੈ ਭਾਰਤ ਭੂਸ਼ਣ ਆਸ਼ੂ ਜਿਹੜੇ Ravneet Bittu ਦੇ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਜੋ ਚਰਚਾਵਾਂ ਚੱਲ ਰਹੀਆਂ ਉਹਦੇ ਤੇ ਵੱਡੇ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਰਵਨੀਤ ਬਿੱਟੂ ਬੇਸ਼ੱਕ ਬੀਜੇਪੀ ਚਲਾ ਗਿਆ, ਪਰ ਲੁਧਿਆਣਾ ਦੇ ਵਰਕਰ ਇੱਕ ਵਾਰ ਫਿਰ ਜ਼ੋਰ ਸ਼ੋਰ ਦੇ ਨਾਲ ਕਾਂਗਰਸ ਦਾ ਕੈਂਡੀਡੇਟ ਜਿਤਾਉਣ ਦੇ ਵਾਸਤੇ ਨਿਕਲਣਗੇ ਤੇ ਜੇ ਪਾਰਟੀ ਉਹਨਾਂ ਨੂੰ ਮੌਕਾ ਦਿੰਦੀ ਹੈ ਤਾਂ ਹਰ ਪਾਰਟੀ ਦੇ ਫੈਸਲੇ ਦਾ ਉਹ ਸਿਰ ਮੱਥੇ ਸਵਾਗਤ ਕਰਨਗੇ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।